Malerkotla_Times ਤੇ ਤੁਹਾਡਾ ਮੁੜ ਸਵਾਗਤ ਹੈ। ਮੈਂ ਹਾਂ ਸ਼ਿਵਨੀ ਸੋਢੀ। 10 ਜਨਵਰੀ 2026, ਦਿਨ ਸ਼ਨੀਵਾਰ। ਅੱਜ ਤੁਹਾਨੂੰ ਜਮਾਲਪੁਰਾ ਵਿਖੇ ਸ਼ਾਮ ਢਲਦੇ ਹੀ ਰੇਹੜੀਆਂ ਤੇ ਤਿਆਰ ਕੀਤੇ ਜਾਂਦੇ ਵੱਖ-ਵੱਖ ਤਰ੍ਹਾਂ ਦੇ ਸਵਾਦਿਸ਼ਟ ਪਕਵਾਨ ਅਤੇ ਖਰੀਦਣ ਵਾਲੇ ਦੀਆਂ ਲੱਗਦੀਆਂ ਰੌਣਕਾਂ ਸੰਬੰਧੀ ਜਾਣਕਾਰੀ ਦੇ ਰਹੇ ਹਾਂ। ਜਮਾਲਪੁਰਾ ਵਿਖੇ ਬ੍ਰੈਡ ਤਿਆਰ ਕਰਦਾ ਹੋਇਆ ਕਾਰੀਗਰ। ਇਸ ਭੱਠੀ ਵਿੱਚ ਲੱਕੜੀ ਦੀ ਵਰਤੋਂ ਕੀਤੀ ਜਾਂਦੀ ਹੈ। ਆਲੇ ਦੁਆਲੇ ਖਰੀਦਦਾਰ ਆਪਣੀ ਵਾਰੀ ਦੀ ਉਡੀਕ ਕਰਦੇ ਹੋਏ। ਮੱਛੀ ਫਰਾਈ ਕਰਨ ਲਈ ਵੀ ਕਾਰੀਗਰ ਵੱਲੋਂ ਗੈਸੀ ਡੀਜ਼ਲ ਭੱਠੀ ਦੀ ਬਜਾਏ ਲੱਕੜੀ ਦੇ ਸੇਕੇ ਨੂੰ ਤਰਜੀਹ ਦਿੱਤੀ ਜਾ ਰਹੀ ਹੈ। ਕਬਾਬ, ਬਰਗਰ, ਕਬਾਬ ਤਿਆਰ ਕਰਦਾ ਹੋਇਆ ਕਾਰੀਗਰ। ਉਬਲੇ ਆਂਡੇ, ਆਮਲੇਟ, ਗਰਮ ਗੁਲਾਬ ਜਾਮਣ। ਬਾਕੀ ਤੁਹਾਨੂੰ ਅਗਲੀ ਵੀਡੀਓ।